ਹੈਲੋ, ਹਾਂ ਸਠਾਣੀਏ।
ਕਿਵੇਂ ਹੋ ਜੀ ਤੁਸੀਂ?
ਠੀਕ ਆ, ਵਧੀਆ। ਕੀ ਬਣੀ ਜਾਂਦਾ?
ਕੁਛ ਨੀ, ਬੈਠੇ ਆ ਬਸ, ਤੁਹਾਨੂੰ ਯਾਦ ਕਰੀ ਜਾਂਦੀ ਸੀਗੀ।
ਅੱਛਾ, ਸਾਨੂੰ ਯਾਦ ਕਰ ਲਿਆ?
ਹੋਰ।
ਯਾਦ ਕਰ ਲਿਆ ਤਾਂ ਮੈਂ ਫੋਨ ਵੀ ਲਾ ਲਿਆ ਫਿਰ ਤੁਹਾਨੂੰ, ਹੈਂ।
ਬੜੇ ਦਿਨਾਂ ਤੇ ਇੱਧਰੋਂ ਮੈਂ ਘੰਟੀ ਲਾਈ, ਫੇਰ ਹੀ ਫੋਨ ਲਾਇਆ, ਇੰਨੇ ਦਿਨ ਫੋਨ ਨਹੀਂ ਆਇਆ ਤੁਹਾਡਾ।
ਉਹ ਬਸ ਯਾਰ, ਤੈਨੂੰ ਪਤਾ ਤਾਂ ਹੈਗਾ ਵੀ ਪਿੰਡ ਨੇ ਬਣਾਤਾ Sarpanch.
ਅੱਛਾ।
ਪਰ ਪਿੰਡ ਦੀ ਸੇਵਾ ਵੀ ਤਾਂ ਕਰਨੀ ਹੁੰਦੀ ਆ ਫਿਰ। ਮਸਾਂ ਮਸਾਂ ਸਰਪੰਚੀ ਮਿਲੀ, ਪਤਾ 30 ਲੱਖ ਰੁਪਇਆ ਲੱਗ ਗਿਆ ਸਰਪੰਚੀ 'ਤੇ।
ਅੱਛਾ, ਇਕੱਲੇ ਪਿੰਡ ਦੀ ਸੇਵਾ ਕਰੋਗੇ ਹੁਣ ਮੇਰੀ?
ਲੈ ਸਠਾਣੀਏ, ਤੂੰ ਕਿਉਂ ਗੁੱਸੇ ਹੁੰਦੀ ਹੈ? ਸੇਵਾ ਤੇਰੀ ਵੀ ਕਰਦਿਆ ਕਰਾਂਗੇ, ਲੈ ਹੈਂ।
ਕਦੇ ਤੁਸੀਂ ਤਾਂ ਫੋਨ ਵੀ ਨਹੀਂ ਕਰਦੇ, ਮਿਲਣਾ ਤਾਂ ਦੂਰ ਦੀ ਗੱਲ ਹੈ।
ਨਾ ਨਾ, ਮਿਲਾਂਗੇ, ਗੱਲ ਵੀ ਕਰਾਂਗੇ, ਮਿਲਾਂਗੇ ਵੀ, ਸਭ ਕੁਝ ਕਰਾਂਗੇ। ਮੰਨਦੀ ਕਿਉਂ ਨਹੀਂ ਗੱਲ ਤੂੰ?
ਹੋਰ ਸਾਰਾ ਦਿਨ ਇੱਥੇ ਏਸੀ ਵਾਲਾ ਕਮਰਾ ਛੱਡ ਕੇ ਇੱਥੇ ਦੁਕਾਨ ਤੇ ਬੈਠੀ ਰਹਿੰਦੀ ਹਾਂ, ਤੁਹਾਨੂੰ ਉਡੀਕਦੀ ਵੀ ਆਉਣਗੇ, 2 ਮਿੰਟ ਗੱਲਾਂ ਮਾਰਾਂਗੇ।
ਉਹ ਯਾਰ ਪਤਾ ਕੀ ਹੈ, ਹੁਣ ਚੱਕਰ ਇਹ ਵੀ ਹੈਗਾ ਕਿ ਬਣ ਗਏ ਪਿੰਡ ਦੇ ਆਪਾਂ Sarpanch, ਹੈ ਨਾ?
ਹੂੰ।
ਅਤੇ Sarpanch ਹੁਣ ਆ ਕੇ ਮੈਂ ਤੇਰੇ ਕੋਲ ਖੜ੍ਹਾ ਰੋਜ਼ ਰੋਜ਼ ਆ ਕੇ, ਤਾਂ ਪਿੰਡ ਦੇ ਵਿੱਚ ਵੀ ਫਿਰ ਇੱਜ਼ਤ ਦਾ ਵੀ ਆਪਾਂ ਨੂੰ ਦੇਖਣਾ ਪੈਂਦਾ ਹੈ ਨਾ।
ਲੈ ਕੋਈ ਕਾਗਜ਼ ਪੱਤਰਾਂ ਦੇ ਬਹਾਨੇ ਆ ਜਾ ਕਰ।
ਕਾਗਜ਼ ਪੱਤਰਾਂ ਦੇ ਬਹਾਨੇ ਕੀ ਆ ਜਾਇਆ ਕਰੀਏ? ਹੁਣ ਗੱਲ ਇਹ ਹੈ ਵੀ ਪਿਆਰ ਤਾਂ ਚਲੋ ਹੁਣ ਤੇਰਾ ਮੇਰਾ ਜਿਹੜਾ ਹੈਗਾ ਹੈਗਾ, ਹੈ ਨਾ?
ਹੂੰ।
ਉਹ ਤੈਨੂੰ ਮੈਨੂੰ ਪਤਾ, ਪਰ ਪਿੰਡ ਨੂੰ ਤਾਂ ਨਾ ਪਤਾ ਲੱਗੇ।
ਪਿੰਡ ਨੂੰ ਨਹੀਂ ਪਤਾ ਲੱਗਦਾ, ਤੁਸੀਂ ਮਿਲਣ ਆ ਜਾ ਕਰੋ, ਮੈਨੂੰ ਨਹੀਂ, ਮੈਨੂੰ ਆਉਣਾ ਪਿਆ ਕਰੂਗਾ ਤੁਹਾਡੇ ਕੋਲ।
ਕਿੱਥੇ ਆਇਆ ਕਰਾਂਗੇ ਨਾਲ ਫਿਰ ਤੂੰ ਦੱਸ ਮੈਨੂੰ।
ਹੈਂ?
ਹੂੰ।
ਤੁਸੀਂ ਮਿਲਣ ਆ ਜਾ ਕਰੋ ਤਾਂ ਗੱਲ ਠੀਕ ਹੈ, ਨਹੀਂ ਮੈਂ ਆ ਜਾ ਕਰੂੰਗੀ ਫਿਰ।
ਅੱਛਾ, ਕਿੱਥੇ ਮਿਲਣ ਆਇਆ ਕਰੇਂਗੇ ਦੱਸ ਫਿਰ?
ਤੁਹਾਡੇ ਘਰੇ ਆ ਜਾ ਕਰੂੰਗੀ।
ਅੱਛਾ, ਘਰੇ ਆ ਜਾਇਆ ਕਰੇਂਗੇ?
ਹੋਰ।
ਲੈ ਤੂੰ ਤਾਂ ਸਠਾਣੀ ਹੋ ਕੇ ਤੂੰ ਜੱਟੀਆਂ ਨੂੰ ਧਮਕੀ ਦਿੰਦੀ ਆ ਤੂੰ ਤਾਂ।
ਸਠਾਣੀ ਤੇ ਤੇਰੇ ਤੇ ਹੀ ਫਿਦਾ ਆਇਆ, ਆ ਸਕਦੀ ਹਾਂ ਮੈਂ ਤੁਹਾਡੇ ਘਰੇ, ਦੇਖ ਲਓ ਫਿਰ।
ਹੈਂ? ਅੱਛਾ ਹੈ ਕਿ ਵੇਖੀ ਜਦੋਂ ਦੁਕਾਨ।
ਹੂੰ। ਇੰਨੇ ਸਾਲ ਹੋ ਗਏ ਆਪਣੀ ਦੋਸਤੀ ਹੋਈ ਨੂੰ, ਹੁਣ ਤੁਸੀਂ Sarpanch ਹੁਣ ਬਣੇ ਆ। ਮੇਰਾ ਹੱਕ ਤਾਂ ਤੁਹਾਡੇ ਤੇ ਪਤਨੀ ਦਾ ਦਰਜੇ ਵਾਲਾ ਹੈ।
ਮੈਂ ਤੈਨੂੰ ਗੱਲ ਦੱਸਾਂ ਕੀ ਹੈ, ਲੋਕਾਂ ਵਾਸਤੇ Sarpanch ਤਾਂ ਬਾਅਦ ਚ ਹੈ, ਤੇਰਾ ਤਾਂ ਯਾਰ ਹੈ ਨਾ ਪਹਿਲਾਂ ਮੈਂ।
ਤੇ ਹੋਰ।
ਹੈਂ? ਤੇਰਾ ਵੀ ਤਾਂ ਖਿਆਲ ਰੱਖਣਾ ਹੀ ਪਊਗਾ, ਤੇਰਾ ਕਿਵੇਂ ਰੱਖਣਾ।
ਖਿਆਲ ਤਾਂ ਰੱਖਣਾ ਪਊਗਾ, ਤਾਂ ਹੀ ਤਾਂ ਤੁਹਾਨੂੰ ਯਾਦ ਕਰਵਾਇਆ ਹੈਗਾ।
ਅੱਛਾ, ਖਿਆਲ ਤਾਂ ਰੱਖਣਾ ਹੀ ਹੈ।
ਹੂੰ।
ਕਰੀਏ ਫਿਰ ਹੱਲ ਹੁੱਲ ਕਿਵੇਂ? ਜੀ ਤਾਂ ਹੁਣ ਮੇਰਾ ਹੀ ਬਹੁਤ ਕਰਦਾ, ਪਰ ਹੁਣ ਸਮਝ ਇਹ ਨਹੀਂ ਆਉਂਦੀ ਵੀ ਬੰਦਾ ਹੁਣ ਮੰਡੀ ਜਾਂਦੇ ਹਾਂ ਤਾਂ ਮੰਡੀ ਸਾਰੇ ਹੋਟਲਾਂ ਹਾਟਲਾਂ ਆਪਾਂ ਨੂੰ ਜਾਣਦੇ ਆ, ਹੈ ਨਾ?
ਹੂੰ।
ਅੱਗੇ ਤਾਂ ਚਲੋ Sarpanch ਨਹੀਂ ਸੀ ਅਤੇ ਚਲੋ ਗੱਲਬਾਤ ਬਣ ਜਾਂਦੀ ਸੀ।
ਹੂੰ।
ਅਤੇ ਹੁਣ ਮੰਡੀ 'ਚ ਵੀ ਆਪਾਂ ਨੂੰ ਸਾਰੇ ਜਾਣਦੇ ਆ, ਆਪਾਂ ਬਠਿੰਡੇ ਜਾਈਏ, ਬਠਿੰਡੇ ਸਾਰੇ ਜਾਣਦੇ ਆ, ਇੱਧਰ ਸੰਗਰੂਰ ਆਈਏ, ਸੰਗਰੂਰ, ਫਾਜ਼ਿਲਕੇ, ਹੋਰ ਸਾਰੇ ਆਪਾਂ ਨੂੰ ਜਾਣਦੇ ਆ। ਇਹ ਚੱਕਰ ਇਹ ਹੈਗਾ ਵੀ ਨਾ ਮੈਂ ਹੁਣ ਤੇਰੇ ਕੋਲ ਘਰੇ ਆ ਸਕਦਾ।
ਹੂੰ।
ਅੱਗੇ ਤਾਂ ਮੈਂ ਰਾਤ ਬਰਾਤੇ ਚਲੋ ਆ ਜਾਂਦਾ ਸੀ, ਆਪਾਂ ਨੋਹਰੇ ਨੂਰੇ 'ਚ ਵੀ ਬਾਹਰ ਮਿਲ ਲੈਂਦੇ ਸੀ ਬਾਹਰਲੇ ਕਮਰੇ 'ਚ।
ਹੂੰ।
ਪਰ ਹੁਣ ਆਪਾਂ ਨੂੰ ਸਾਰਾ ਕੁਛ ਫਿਰ ਦੇਖ ਕੇ ਚੱਲਣਾ ਪੈਂਦਾ। ਹੁਣ ਚੱਲੀਏ ਤਾਂ ਹੁਣ ਚੱਲੀਏ ਕਿੱਥੇ?
ਹੋਰ ਦੇਖ ਕੇ ਤਾਂ ਕਰਨਾ ਪੈਂਦਾ ਹੈਗਾ, ਤੁਸੀਂ ਵੀ ਟਾਈਮ ਕੱਢੋ, ਕਿਤੇ ਬਾਹਰ ਗੱਲ ਕਰ ਲਓ ਖਾਂ ਬੇਲੀ ਦੋਸਤ ਨਾਲ ਕਿਸੇ ਨਾਲ।
ਅੱਛਾ ਕਿ ਫਿਰ ਸਠਾਣੀ ਅੱਜ ਕੀ ਪੂਰੀ ਹੋਈ ਪਈ ਹੈ ਗਰਮ ਫਿਰ ਹੈ?
ਹੈਂ?
ਸਠਾਣੀ ਮੈਂ ਕਿਹਾ ਪੂਰੀ ਗਰਮ ਹੋਈ ਪਈ ਹੈ।
ਹੋਰ ਕੀ, ਕਿੰਨੇ ਦਿਨ ਹੋ ਗਏ ਤੁਸੀਂ ਫੋਨ ਹੀ ਨਹੀਂ ਕਰਦੇ, ਗਰਮ ਤਾਂ ਹੋਣਾ ਹੀ ਆ ਫਿਰ।
ਉਹ ਤਾਂ ਹੈ ਹੀ ਫਿਰ, ਉਹ ਤਾਂ ਚੱਲੀ ਜਾਂਦਾ ਉਹ ਤਾਂ।
ਹਮ।
ਹੁਣ ਜੀ ਤਾਂ ਦੇਖ ਹੁਣ ਸਠਾਣੀਏ ਮੇਰਾ ਵੀ ਕਰਦਾ ਹੈ ਨਾ। ਤੇ
ਕੁਛ ਨੀ ਕਰਦਾ ਤੁਹਾਡਾ ਜੀ ਕਰਦਾ ਹੁੰਦਾ ਤਾਂ ਤੁਸੀਂ ਆ ਜਾਂਦੇ।
ਲੈ ਤੈਨੂੰ ਤਾਂ ਐਂ ਲੱਗਦਾ ਜਿਵੇਂ ਮੈਂ ਤਾਂ ਕੋਈ ਹੋਰ ਭਾਲੀ ਬੈਠਾ ਹੁੰਦਾ।
ਹੋਰ ਕੀ ਹੈ ਫਿਰ।
ਹੈਂ?
ਹੂੰ।
ਤੂੰ ਤਾਂ ਐਂ ਸੋਚਦੀ ਹੈ ਵੀ ਤੂੰ ਤਾਂ ਕੋਈ ਹੋਰ ਭਾਲੀ ਬੈਠਾ ਹੋਏਗਾ।
Sarpanch ਬਣ ਗਿਆ, ਹੋਰ ਭਾਲਣ ਨੂੰ ਕੀ ਹੈ। ਕਹਿ ਦਿਓ ਪੁਰਾਣੀ ਨੂੰ ਛੱਡ ਦਿੰਨੇ ਆ, ਨਵੀਂ ਨੂੰ ਲੈ ਲੈਨੇ ਆ।
ਅੱਛਾ ਹੁਣ ਸਰ ਐਂ ਥੋੜ੍ਹੀ ਹੁੰਦਾ ਕੋਈ ਗੱਲ, ਦਿਲ ਮਿਲਿਆਂ ਦੀ ਵੀ ਹੁੰਦੀ ਹੈ, ਕੋਈ ਜ਼ਰੂਰੀ ਥੋੜ੍ਹੀ ਹੁੰਦਾ ਵੀ ਸਾਰਾ ਕੁਛ ਐਂ।
ਕਿਹੜਾ ਹਰ ਹਫ਼ਤੇ ਮਿਲਣ ਆਉਂਦੇ ਸੀ, ਭਾਵੇਂ ਕੋਈ ਬਹਾਨਾ ਕੱਢਦੇ ਤੁਸੀਂ।
ਉਹ ਯਾਰ ਸੋਹਣੇ ਮੇਰੇ ਸੱਜਣਾ, ਮੇਰੇ ਸੋਹਣੇ ਬਾਬੂ, ਮੇਰੀ ਖੰਡ ਮਿਸਰੀਏ, ਮੇਰੀ ਟੋਫੀਏ, ਸਠਾਣੀਏ। ਹੈਂ।
ਮਿੱਠੀਆਂ ਗੱਲਾਂ ਨਾ ਪਰਚਾਓ ਨਾ ਹੁਣ ਤੁਸੀਂ ਮੈਨੂੰ।
ਹਾਂ, ਤੂੰ ਟੋਫੀਆਂ ਵੇਚ ਵੇਚ ਕੇ ਆਪ ਹੀ ਟੋਫੀ ਵਰਗੀ ਮਿੱਠੀ ਬਣੀ ਫਿਰਦੀ ਹੈ, ਪਤਾ ਤੈਨੂੰ?
ਅੱਛਾ, ਟੋਫੀ ਵਰਗੀ ਮਿੱਠੀ ਤਾਂ ਮੈਂ ਹੈਗੀ ਆ ਪਹਿਲਾਂ ਹੀ ਬਹੁਤ।
ਤੇ ਹੋਰ ਇੱਥੇ ਕੀ ਹੈ ਤਾਂ ਹੈ।
ਟੋਫੀ ਵਰਗੀ ਮਿੱਠੀ ਤਾਂ ਮੈਂ ਪਹਿਲਾਂ ਹੀ ਬਥੇਰੀ ਆ।
ਹਾਂ, ਟੋਫੀ ਵਰਗੀ ਮਿੱਠੀ ਬਣੀ ਪਈ ਹੈ ਤੇ ਜੀਅ ਤਾਂ ਮੇਰਾ ਵੀ ਕਰਦਾ ਸੀ ਖੰਡ ਨੂੰ ਖਾਣ ਨੂੰ।
ਹੂੰ।
ਪਰ ਕੀ ਹੈ ਕਿ ਸਾਰਾ ਕੰਮ ਪਿੰਡ ਵਾਲਾ ਮਸਲੇ ਨਹੀਂ ਹੱਲ ਹੁੰਦੇ, ਕਦੇ ਕਿਤੇ ਕਦੇ ਕਿਤੇ। ਰਾਤ ਨੂੰ ਪਤਾ ਮੈਂ 11 11 12 12 ਵਜੇ ਘਰੇ ਵੜਦਾ ਮੈਂ।
ਪਤਾ ਹੈ ਮੈਨੂੰ।
ਹਾਂ, ਤੈਨੂੰ ਪਤਾ ਹੋਣਾ, ਆਪਣੇ WhatsApp 'ਤੇ ਤਾਂ ਗੱਲ ਹੋ ਹੀ ਜਾਂਦੀ ਹੈ ਮਾੜੀ ਮੋਟੀ।
ਹੂੰ।
ਜੀਅ ਤਾਂ ਬੜਾ ਕਰਦਾ ਹੈ, ਪਰ ਹੁਣ ਕਰੀਏ ਤਾਂ ਕਰੀਏ ਕੀ?
ਉਹ ਤਾਂ ਸਹੀ ਹੈ, ਚਲੋ ਪੁਰਾਣੀ ਗੱਲ ਛੱਡੋ ਸਾਰੀ, ਤੁਸੀਂ ਹੁਣ ਦੱਸੋ ਅੱਗੇ ਦਾ ਕਰਨਾ ਕੀ, ਕਦੋਂ ਮਿਲਣ ਆਉਣਾ ਤੁਸੀਂ?
ਫਿਰ ਇੱਕ ਜਾਂ ਤਾਂ ਫਿਰ ਕੰਮ ਕਰਦੇ ਹਾਂ ਨਾ,
ਹੂੰ।
ਆਪਾਂ ਪਿੰਡ ਤੋਂ ਇਕੱਠੇ ਨਹੀਂ ਚੜ੍ਹਦੇ ਗੇ। ਆਪਾਂ ਇੱਕ ਕੰਮ ਕਰ ਲਾਂਗੇ ਵੀ ਮੈਂ ਗੱਡੀ ਲੈ ਕੇ ਤੈਨੂੰ ਸਿੱਧਾ ਬਠਿੰਡੇ ਮਿਲੂੰਗਾ ਉਸ ਚੌਂਕ 'ਤੇ, ਫੌਜੀ ਚੌਂਕ 'ਤੇ।
ਹੂੰ। ਹੂੰ।
ਤੂੰ ਫੌਜੀ ਚੌਂਕ 'ਤੇ ਮੇਰੇ ਨਾਲ ਗੱਡੀ 'ਚ ਬੈਠ ਜੀ, ਗੱਡੀ ਸ਼ੀਸ਼ੇ ਦਾ ਆਪਣੇ ਹੈਗੇ ਕਾਲੇ।
ਹੂੰ।
ਅਤੇ ਆਪਾਂ ਉੱਧਰੋਂ ਨਿਕਲ ਜਾਂਗੇ ਸਿੱਧੇ ਨੂੰ ਚੰਡੀਗੜ੍ਹ ਕੰਨੀ ਨੂੰ।
ਹੂੰ।
ਚੰਡੀਗੜ੍ਹ ਕੰਨੀ ਨੂੰ ਨਿਕਲ ਜਾਂਗੇ ਨਾ, ਅਤੇ ਫਿਰ ਉੱਥੇ ਜਾ ਕੇ ਭਲੇ ਕੋਈ ਆਪਾਂ ਕੋਈ ਕਮਰਾ ਕੁਮਰਾ ਲੈ ਕੇ ਰਾਤ ਤਾਂ ਰਹਿ ਲੇਂਗੀ ਨਾ, ਕਿਉਂਕਿ ਰਾਤ ਨੂੰ ਰਾਤ ਰਹਿਣ ਵਾਲੀ ਵੀ ਦਿੱਕਤ ਹੈ। ਤੂੰ ਕਦੇ ਕਹਿੰਦੀ ਮੈਂ ਰਾਤ ਨਹੀਂ ਰਹਿ ਸਕਦੀ।
ਕੋਈ ਨੀ, ਰਹਿ ਜੂੰਗੀ ਰਾਤ।
ਹੈਂ?
ਆ ਜੂੰਗੀ, ਬਹਾਨਾ ਮਾਰ ਕੇ ਰਾਤ ਰਹਿ ਜੂੰਗੀ।
ਕੀ ਬਹਾਨਾ ਮਾਰੇਂਗੀ ਤੂੰ? ਕਿੱਥੋਂ ਦਾ ਬਹਾਨਾ ਮਾਰੇਂਗੀ ਫਿਰ ਦੱਸ?
ਮੈਂ ਮਾਰ ਦੂੰਗੀ ਕੋਈ ਨਾ ਕੋਈ ਬਹਾਨਾ ਤਾਂ।
ਕੁਛ ਨਹੀਂ ਮਾਰਦੀ ਬਹਾਨਾ ਤੂੰ, ਤੂੰ ਉਹੀ ਹੈ। ਉਦੋਂ ਵੀ ਪਹਿਲਾਂ ਮੈਂ ਮਿਲਦਾ ਹੁੰਦਾ ਸੀ, ਕਦੇ ਦਿਨੇ ਦਿਨੇ ਮਿਲ ਲਓ, ਛੇਤੀ ਛੇਤੀ ਕਰ ਲਓ, ਛੇਤੀ ਛੇਤੀ ਘੰਟੇ 'ਚ ਕਰ ਲਓ, ਛੇਤੀ ਛੇਤੀ ਕਰ ਲਓ। ਐਂ ਥੋੜ੍ਹੀ ਹੁੰਦਾ। ਹੂੰ।
ਅੱਛਾ।
ਹੋਰ ਕੀ।
ਹੌਲੀ ਹੌਲੀ ਹੁੰਦਾ ਕਿ ਹੋਰ।
ਛੇਤੀ ਛੇਤੀ ਕਰ ਲਓ, ਛੇਤੀ ਛੇਤੀ ਕਰ ਲਓ, ਤੈਨੂੰ ਮਸਾਂ ਤਾਂ ਮਿਲੀਦਾ, ਉਦੋਂ ਬਾਅਦ ਕਹਿੰਦੇ ਛੇਤੀ ਛੇਤੀ ਕਰ ਲਓ ਮੈਂ ਜਾਣਾ, ਛੇਤੀ ਛੇਤੀ ਕਰ ਲਓ ਮੈਂ ਜਾਣਾ।
ਹੂੰ। ਅੱਛਾ।
ਐਵੇਂ ਨਹੀਂ ਹੁੰਦਾ ਸਿਸਟਮ।
ਚਲੋ ਕੋਈ ਨੀ ਜੀ, ਰਿਲੈਕਸ ਹੋ ਕੇ ਕਰਾਂਗੇ ਐਤਕੀ, ਠੀਕ ਹੈ।
ਫਿਰ ਰਿਲੈਕਸ ਹੋ ਕੇ ਕਰਨਾ ਨਾ, ਫਿਰ ਮੇਰੀ ਗੱਲ ਸੁਣ, ਫਿਰ ਆਪਾਂ ਨੂੰ ਬਾਹਰ ਜਾਣਾ ਪੈਣਾ ਕਿਸੇ ਪਾਸੇ।
ਹਾਂ, ਰਿਲੈਕਸ ਹੋ ਕੇ ਕਰਾਂਗੇ। ਹੂੰ।
ਹੂੰ।
ਚੱਲਾਂਗੇ, ਪਲਾਨ ਬਣਾ ਲਓ ਬਾਹਰ ਦਾ।
ਅੱਛਾ, ਬਾਹਰ ਦਾ ਬਣਾਈਏ ਪਲਾਨ ਫਿਰ।
ਹੋਰ ਬਾਹਰ ਦਾ ਬਣਾ ਲਓ, ਆ ਜੂੰਗੀ ਮੈਂ।
ਫਿਰ ਆਹੀ ਪਲਾਨ ਹੈ, ਮੇਰੀ ਗੱਲ ਸੁਣ।
ਹੂੰ।
ਮੈਂ ਚੰਡੀਗੜ੍ਹ ਮੈਂ ਕਰ ਦਿੰਦਾ ਫੋਨ ਅਤੇ ਉੱਥੇ ਰੂਮ ਲੈ ਲੈਂਦੇ ਇੱਕ।
ਹੂੰ।
ਰੂਮ ਲੈ ਕੇ ਅਤੇ ਉੱਥੇ ਚੱਲ ਵੜਦੇ ਤਾਂ ਬਠਿੰਡਿਓਂ ਆਪਾਂ ਇਕੱਠੇ ਤੁਰ ਪਾਂਗੇ।
ਠੀਕ ਹੈ ਜੀ।
ਆਹੀਂ ਕਰਨਾ ਪਊਗਾ ਸਿਸਟਮ, ਫਿਰ ਹੋਰ ਇੱਥੇ ਕੀ ਹੈ ਫਿਰ।
ਹਾਂ, ਐਂ ਕਰਨਾ ਪਊਗਾ।
ਹੈਂ?
ਕਰਨਾ ਤਾਂ ਹੀ ਪਊਗਾ।
ਫਿਰ ਘਰ ਵਾਲੇ ਨੂੰ, ਸੇਠ ਨੂੰ ਕੀ ਕਹੇਂਗੀ ਵੀ ਮੈਂ ਕਿੱਥੇ ਰੁਕਦੀ ਹਾਂ ਰਾਤ?
ਸੇਠ ਨੂੰ ਕਹਿ ਦੂੰਗੀ ਛੋਟੀ ਭੈਣ ਕੋਲ ਜਾ ਵੜੀ ਸੀਗੀ।
ਅਤੇ ਜੇ ਇਹਨੂੰ ਪਿੱਛੇ ਭੈਣ ਨੂੰ ਫੋਨ ਲਾ ਕੇ ਪੁੱਛ ਲਿਆ ਫਿਰ?
ਮੈਂ ਉਹਨੂੰ ਦੱਸਿਆ ਹੋਇਆ ਤੁਹਾਡੇ ਬਾਰੇ, ਉਹ ਨੀ ਕੁਛ ਕਹਿੰਦੀ।
ਭੈਣ ਨੂੰ?
ਹੋਰ ਭੈਣ ਨੂੰ ਦੱਸਿਆ ਮੇਰਾ।
ਜੇ ਤੇਰੀ ਭੈਣ ਦਾ ਜੀਅ ਕਰ ਗਿਆ ਮੇਰੇ ਨਾਲ ਕਰਨ ਨੂੰ ਫਿਰ?
ਅੱਛਾ, ਐਡੀ ਪਾਗਲ ਥੋੜੀ ਆ ਉਹ, ਆਪਦੇ ਜੀਜੇ ਨਾਲ ਕਰੂਗੀ।
ਤੇ ਹੋਰ? ਅੱਛਾ, ਤੂੰ ਕਿਵੇਂ ਪਾਗਲ ਬਣ ਗਈ, ਤੂੰ ਕਿਵੇਂ ਪਾਗਲ ਬਣ ਗਈ Sarpanch ਦੇ ਚੱਕਰਾਂ 'ਚ?
ਤੁਸੀਂ Sarpanch ਦੇ ਚੱਕਰਾਂ 'ਚ ਮੈਂ ਪਾਗਲ ਬਣੀ ਐ, ਸਾਰੀਆਂ ਥੋੜੀ ਬਣਨ ਆਈਆਂ।
ਹੂੰ।
ਹੋਰ ਮੇਰੀ ਚੀਜ਼ ਤਾਂ ਮੇਰੀ ਰਹੂਗੀ।
ਹਾਂ, ਤੂੰ ਵੀ ਕਹਿ ਦਿਆ ਕਰਨਾ ਉਹਦੇ ਵਾਂਗੂ, ਇਹ ਮੇਰਾ ਹੈ, ਵੇਖੀ।
ਹਾਂ, ਮੇਰਾ ਹੈ, ਥੋੜਾ ਜਿਹਾ ਧਿਆਨ ਰੱਖੀ ਦੀਦੀ।
ਸਮਝ ਆਈ ਗੱਲ?
ਹਾਂ, ਆਈ ਸਮਝ ਮੈਨੂੰ।
ਹਾਂ, ਉਹ ਮੇਰੇ ਵਾਲੇ ਨੂੰ ਤਾਂ ਮਹੀਨਾ ਹੋ ਗਿਆ ਫੋਨ ਹੀ ਨਹੀਂ ਕੀਤਾ।
ਹਾਂ।
ਐਵੇਂ ਕਰਦੀ ਦੁਨੀਆ।
ਆਈ ਆ ਬਸ।
ਹੂੰ।
ਆਈ ਆ ਬਸ।
ਹਾਂ, ਮਤਲਬ ਦੀ ਦੁਨੀਆ ਅੱਜ ਕੱਲ੍ਹ।
ਹੂੰ।
ਪਰ ਤੂੰ ਮਤਲਬ ਨਾ ਰੱਖੀ ਯਾਰ। ਹੂੰ।
ਨਹੀਂ, ਕੋਈ ਮਤਲਬ ਨਹੀਂ ਗਾ ਆਪਾਂ ਨੂੰ।
ਸਰਪੰਚੀ ਸਰਪੰਚੀਆਂ ਇੱਥੇ ਰਹਿ ਜਾਣਗੀਆਂ ਕਿ ਨਹੀਂ?
ਹੂੰ।
ਫਿਰ ਤੂੰ ਐਂ ਕਰ, ਮੇਰੀ ਗੱਲ ਸੁਣ ਵੀ ਹੁਣ ਤਾਂ ਮੈਂ ਇੱਧਰ ਪਿੰਡ ਵਾਲੇ ਮਸਲੇ 'ਚ ਆਇਆ ਹੋਇਆ।
ਅੱਛਾ।
ਆਪਾਂ ਫਿਰ ਸ਼ਨੀਵਾਰ ਰਾਤ ਦਾ ਰੱਖਦੇ ਹਾਂ।
ਹੂੰ।
ਸ਼ਨੀਵਾਰ ਨੂੰ ਦੁਪਹਿਰੇ ਬਠਿੰਡੇ ਮਿਲੀ ਅਤੇ ਬਠਿੰਡੇ ਤੋਂ ਆਪਾਂ ਫਿਰ ਫੌਜੀ ਚੌਂਕ ਚੜ੍ਹ ਕੇ ਅਤੇ ਚੰਡੀਗੜ੍ਹ ਚੱਲਦੇ ਹਾਂ ਆਪਾਂ।
ਠੀਕ ਹੈ।
8 ਕੁ ਵਜੇ ਪਹੁੰਚ ਜਾਂਗੇ ਉੱਥੇ ਅਤੇ ਸਾਰੀ ਰਾਤ ਆਪਣੇ ਕੋਲ ਹੀ ਹੈ।
ਠੀਕ ਹੈ।
ਚੰਗਾ ਫਿਰ ਹੈਂ।
ਹਾਂ, ਚੰਗਾ।
ਆਈ ਲਵ you ਸਠਾਣੀਏ।
I love you too Sarpanch.
ਠੀਕ ਹੈ।